ਆ ਮੁੰਡੇ ਨੇ ਤਾਂ ਜਮਾਂ ਹੀ ਕਮਾਲ ਕਰਤੀ। ਆਪਣੇ ਸਕੂਲ ਦੇ ਹੀ ਅਧਿਆਪਕ ਤੋਂ ਮੰਗਦਾ ਸੀ ਫਿਰੌਤੀ। ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦਾ ਖਾਸ ਦੱਸ ਕੇ ਦੇ ਰਿਹਾ ਸੀ ਵੱਡੀਆਂ ਵੱਡੀਆਂ ਧਮਕੀਆਂ। ਤੁਸੀਂ ਵੀ ਦੇਖੋ ਹੁਣ ਕਿਵੇਂ ਚੜ੍ਹਿਆ ਪੁਲਿਸ ਦੇ ਅੜਿੱਕੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਦੇਖੋ, ਨਿਆਣੀ ਜਿਹੀ ਉਮਰ ਦਾ ਇਹ ਮੁੰਡਾ ਹੈ ਤੇ ਇਸ ਦੇ ਵੱਲੋਂ ਕੰਮ ਕਿਹੜੇ ਕੀਤੇ ਜਾ ਰਹੇ ਨੇ। ਇਹ ਵੀਡੀਓ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕੰਪਿਊਟਰ ਦੇ ਅਧਿਆਪਕ ਤੋਂ ਪੰਜ ਲੱਖ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ, ਤਾਂ ਮੁੰਡੇ ਦੀ ਭਾਲ ਕੀਤੀ ਗਈ, ਟਰੈਪ ਲਾ ਕੇ ਇਸ ਮੁੰਡੇ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਇਸੇ ਪਿੰਡ ਦਾ ਇਸ ਦਾ ਕੰਪਿਊਟਰ ਦਾ ਅਧਿਆਪਕ ਸੀ। ਉਸੇ ਤੋਂ ਹੀ ਫਿਰੌਤੀਆਂ ਮੰਗ ਰਿਹਾ ਸੀ। ਆਪਣੇ ਆਪ ਨੂੰ ਕਹਿੰਦਾ ਸੀ ਕਿ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦੇ ਨਾਲ ਮੇਰਾ ਖਾਸ ਰਿਸ਼ਤਾ ਹੈ, ਦੱਸ ਕੇ ਇਸ ਦੇ ਵੱਲੋਂ ਫਿਰੌਤੀ ਮੰਗੀ ਜਾ ਰਹੀ ਸੀ। ਤਾਂ ਅਧਿਆਪਕ ਵੀ ਪਰੇਸ਼ਾਨ ਹੋ ਚੁੱਕਿਆ ਸੀ। ਜਿਵੇਂ ਹੀ ਪੁਲਿਸ ਤੱਕ ਇਹ ਮਾਮਲਾ ਪਹੁੰਚਿਆ ਤਾਂ ਹੁਣ ਇਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹ ਪਿੰਡ ਲੱਕੜ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ, ਉਹਨੂੰ ਦੋ ਕੁ ਦਿਨ ਤੋਂ ਕਾਲਾਂ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ, ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ, ਕਿ ਮੈਂ ਗੋਲਡੀ ਬਰਾੜ ਬੋਲਦਾ, ਤੇ ਜਿਹੜਾ ਉਸ ਤੋਂ ਉਸਨੇ ਪੰਜ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਧਮਕੀ ਦੇ ਕੇ, ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ, ਗੋਲਡੀ ਬਰਾੜ ਦਾ, ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ।